ਵੇ ਸਾਡੇ ਨਾਲ ਤੇਰੀ, ਸਾਡੀ ਤੇਰੇ ਨਾਲ ਟੌਰ ਵੇ।
ਸੱਜ ਵਿਆਹੀ ਜੋੜੀ ਨੇ ਆਪਣੇ ਵਿਆਹ ਦੇ ਵਿੱਚ ਲਾਈਆਂ ਰੌਣਕਾਂ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖ ਸਕਦੇ ਹੋ, ਸ਼ਗਨ ਤੋਂ ਬਾਅਦ ਸੱਜ ਵਿਆਹੀ ਜੋੜੀ ਨੇ ਆਪਣੀ ਮਨਪਸੰਦ ਦਾ ਗੀਤ ਲਾ ਕੇ ਆਪਣੇ ਹੀ ਵਿਆਹ ਦੇ ਵਿੱਚ ਲਾ ਦਿੱਤੀਆਂ ਰੌਣਕਾਂ ਤੇ ਨੱਚ ਨੱਚ ਪੱਟ ਦਿੱਤੀ ਧਰਤੀ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਕਿਵੇਂ ਮੁੰਡਾ ਕੁੜੀ ਆਪਣੇ ਵਿਆਹ ਦੇ ਵਿੱਚ ਕਿੰਨਾ ਸੋਹਣਾ ਭੰਗੜਾ ਪਾ ਰਹੇ ਹਨ ਤੇ ਦੂਜੇ ਪਾਸੇ ਖੜੇ ਰਿਸ਼ਤੇਦਾਰ ਅਤੇ ਪਰਿਵਾਰਕ ਮੈਂਬਰ ਦੇਖਦੇ ਰਹਿ ਗਏ। ਜਿੱਥੇ ਕਿ ਦੋਸਤੋ ਇਸ ਮੁੰਡਾ ਕੁੜੀ ਨੇ ਨੱਚਣ ਦੇ ਵਿੱਚ ਥੋੜੀ ਜਿਹੀ ਸੰਗ ਤਾਂ ਮੰਨੀ, ਪਰ ਜਦੋਂ ਗਾਣਾ ਪੂਰਾ ਚੱਲਿਆ ਤਾਂ ਇਸ ਮੁੰਡਾ ਕੁੜੀ ਨੇ ਬੇਹੱਦ ਸੋਹਣਾ ਭੰਗੜਾ ਪਾ ਕੇ ਆਪਣੇ ਵਿਆਹ ਦੀ ਹੋਰ ਸ਼ਾਨ ਵਧਾ ਦਿੱਤੀ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਵਿਆਹ ਵਾਲੇ ਦਿਨ ਦੋਵੇਂ ਪਰਿਵਾਰਾਂ ਦੇ ਵਿੱਚ ਬੇਹੱਦ ਚਾਅ ਹੁੰਦਾ ਹੈ, ਜਿੱਥੇ ਕਿ ਦੋਸਤੋ ਵਿਆਹ ਨੂੰ ਲੈ ਕੇ ਹਰ ਇੱਕ ਪਰਿਵਾਰਕ ਮੈਂਬਰ ਦਾ ਦਿਲ ਉੱਡੂ ਉੱਡੂ ਤੇ ਨੱਚਣ ਨੂੰ ਦਿਲ ਕਰਦਾ ਹੈ। ਜਿੱਥੇ ਕਿ ਦੋਸਤੋ ਪੰਜਾਬੀ ਵੀ ਆਪਣੇ ਇਹੋ ਜਿਹੇ ਖੁਸ਼ੀ ਮੌਕੇ ਉੱਤੇ ਕਈ ਤਰ੍ਹਾਂ ਦੇ ਪੁੱਠੇ ਸਿੱਧੇ ਕੰਮ ਕਰਕੇ ਵੀ ਦਿਖਾਉਂਦੇ ਹਨ। ਜਿੱਥੇ ਕਿ ਦੋਸਤੋ ਦੇਖੀਏ ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ, ਜੋ ਕਿ ਹਰ ਇੱਕ ਬੰਦੇ ਨੂੰ ਹੈਰਾਨ ਕਰਕੇ ਰੱਖ ਦਿੰਦੀਆਂ ਹਨ। ਕੀ ਦੋਸਤੋ ਤੁਸੀਂ ਵੀ ਆਪਣੇ ਵਿਆਹ ਦੇ ਵਿੱਚ ਇਦਾਂ ਨੱਚਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।